ਜੀ ਸਤਿ ਸ੍ਰੀ ਅਕਾਲ ਪੰਜਾਬੀਓ, ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆ ਚੁੱਕੀ ਹੈ, ਜਿਵੇਂ ਕਿ ਜਹਾਜ਼ ਦੇ ਰਾਹੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਂਦਾ ਜਾ ਰਿਹਾ। ਮੈਂ ਤੁਹਾਨੂੰ ਸਬੂਤ ਦਿਖਾਊਂਗਾ, ਜਿਵੇਂ ਕਿ ਪੂਰੇ ਦੇਸ਼ ਦੁਨੀਆ ਦੇ ਵਿੱਚ, ਪੰਜਾਬ ਦੇ ਵਿੱਚ ਖਾਸ ਕਰਕੇ ਕਹਿ ਸਕਦੇ ਹਾਂ ਆਪਾਂ, ਜਿਵੇਂ ਕਿ ਇੱਕ ਸਨਸਨੀ ਫੈਲ ਗਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਕਿ ਬਟਾਲਾ ਪੁਲਿਸ ਆ, ਉਹਨਾਂ ਨੇ ਵੀ ਹਿਰਾਸਤ ਦੇ ਵਿੱਚ ਲੈ ਲਿਆ ਕਿ ਉਹਨਾਂ ਨੂੰ ਜਹਾਜ਼ ਲਿਆ ਕੇ ਦਿੱਲੀ ਏਅਰਪੋਰਟ ਤੇ ਲੈਂਡ ਕਰਵਾਇਆ ਜਾ ਰਿਹਾ। ਮੈਂ ਤੁਹਾਨੂੰ ਦਿਖਾਊਂਗਾ ਵੀ, ਕਿਉਂਕਿ ਬਹੁਤ ਵੱਡੀ ਅਪਡੇਟ ਆਪਣੇ ਪੰਜਾਬ ਦੇ ਲੋਕਾਂ ਲਈ, ਪੂਰੇ ਪੰਜਾਬ ਲਈ, ਕਿਉਂਕਿ ਦੇਸ਼ ਵਾਸੀਆਂ ਦੀਆਂ ਨਿਗਾਹਾਂ ਜਿਹੜੀਆਂ ਕਿ ਟਿੱਕੀਆਂ ਹੋਈਆਂ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਤੇ, ਜੋ ਕਿ ਬੜਾ ਇੰਤਜ਼ਾਰ ਸੀ ਸਾਡੇ ਲੋਕਾਂ ਨੂੰ। ਪਰ ਲੋਕਾਂ ਦੇ ਨਾਲ ਜਿਹੜੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੀਆਂ, ਬੜੇ ਹੀ ਮੈਂ ਕਹਿੰਦਾ ਵੀ ਉਤਸ਼ਾਹ ਦੇ ਨਾਲ ਜਿਹੜੀ ਕਿ ਖਬਰ ਹੈ, ਇਹ ਹਰ ਕਿਸੇ ਨੌਜਵਾਨ ਪੰਜਾਬੀ ਦੇ ਹੱਥ ਲੱਗਣੀ ਚਾਹੀਦੀ ਹੈ। ਹਰ ਪੰਜਾਬੀ ਨੂੰ, ਹਰ ਮਤਲਬ ਮਾਂ ਭੈਣ ਨੂੰ ਇਹ ਦੇਖਣੀ ਚਾਹੀਦੀ ਹੈ, ਕਿਉਂਕਿ ਇਹ ਬਹੁਤ ਵੱਡੀ ਅਪਡੇਟ ਹੈ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਜਹਾਜ਼ ਦੇ ਰਾਹੀਂ ਇੱਕ ਮਤਲਬ ਖਡੂਰ ਸਾਹਿਬ ਦੇ ਜੇਲ੍ਹ ਦੇ ਵਿੱਚੋਂ ਮਤਲਬ ਇੱਕ ਦਿੱਲੀ ਲੈਂਡ ਕਰਨਾ, ਪੰਜਾਬ ਆਉਣਾ, ਤਾਂ ਦੇਖੋ ਬਹੁਤ ਵੱਡੀ ਅਪਡੇਟ ਹੈ। ਮੈਂ ਤੁਹਾਨੂੰ ਇਹ ਤੇਤੀ ਸੈਕਿੰਡ ਦਾ ਜਿਹੜਾ ਕਿ ਸਮਾਂ, ਇਹ ਤੋਂ ਤੁਸੀਂ ਧਿਆਨ ਦੇ ਨਾਲ ਆਪਦੀ ਅੱਖਾਂ ਦੇ ਨਾਲ ਸੁਣੋ ਤੇ ਦੇਖੋ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਕਿ ਆਪਣੇ ਬਾਹਰ ਲਿਆਂਦੇ ਜਾ ਰਹੇ ਨੇ, ਜਹਾਜ਼ ਦੇ ਰਾਹੀਂ ਦਿੱਲੀ ਲੈਂਡ ਕਰਵਾਇਆ ਜਾ ਰਿਹਾ ਤੇ ਬਟਾਲਾ ਪੁਲਿਸ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਆਈ ਹੈ। ਤਾਂ ਹੁਣ ਮੈਂ ਤੁਹਾਨੂੰ ਉਹ ਜਿਹੜੀ ਕਿ ਘੜੀ ਹੈ, ਜਿਹੜਾ ਕਿ ਬੜਾ ਹੀ ਇੰਤਜ਼ਾਰ ਸਾਡੇ ਲੋਕਾਂ ਨੂੰ ਸੀ, ਪਰ ਮੈਂ ਚਾਹੂੰਗਾ ਵੀ ਤੁਸੀਂ ਜਿਹੜੀ ਕਿ ਗੱਲ ਹੈ, ਮੈਂ ਤੁਹਾਡੇ ਸਾਹਮਣੇ ਇਸ ਦਾ ਖੁਲਾਸਾ ਕਰਨ ਲੱਗਿਆ ਤੇ ਤੁਸੀਂ ਮੈਂ ਚਾਹੂੰਗਾ ਵੀ ਤੁਸੀਂ ਸਾਰੇ ਇਸ ਨੂੰ ਬੜੇ ਧਿਆਨ ਦੇ ਨਾਲ ਤੇ ਬੜੀ ਹੀ ਮਤਲਬ ਆਪਦੀ ਸੂਝ-ਬੂਝ ਨਾਲ, ਆਪਣੇ ਕੰਨਾਂ ਦੇ ਨਾਲ ਤੇ ਆਪਣੀ ਅੱਖਾਂ ਦੇ ਨਾਲ ਦੇਖੋ ਇਹ ਗੱਲ ਹੈ ਕੀ ਹੈ।
ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਹੈ, ਜਿਹਨੂੰ ਕਿ ਪੰਜਾਬ ਲਿਆਂਦਾ ਗਿਆ। ਬਟਾਲਾ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਜਹਾਜ਼ ਦੇ ਰਾਹੀਂ ਸੱਤ ਵਜੇ ਦੇ ਕਰੀਬ, ਤੇ ਉਸ ਤੋਂ ਬਾਅਦ ਬਟਾਲਾ ਦੀ ਪੁਲਿਸ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਤਸਵੀਰ ਤੁਹਾਨੂੰ ਅੰਮ੍ਰਿਤਪਾਲ ਸਿੰਘ ਨੂੰ ਲਿਆਂਦੇ ਦੀ ਦਿਖਾ ਰਹੀ ਹੈ ਤੇ ਇਸ ਤੋਂ ਇਲਾਵਾ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਜੋ ਇਸ ਮਾਮਲੇ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ ਹੈ ਟਵੀਟ ਦੇ ਰਾਹੀਂ, ਇੱਕ ਸਕਰੀਨ ਦੇ ਵਿੱਚ ਅਸੀਂ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਅੰਮ੍ਰਿਤਪਾਲ ਸਿੰਘ, ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਹੈ, ਜਿਹਨੂੰ ਕਿ ਪੰਜਾਬ ਲਿਆਂਦਾ ਗਿਆ। ਬਟਾਲਾ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਜਹਾਜ਼ ਦੇ ਰਾਹੀਂ ਸੱਤ ਵਜੇ ਦੇ ਕਰੀਬ, ਤੇ ਉਸ ਤੋਂ ਬਾਅਦ ਬਟਾਲਾ ਦੀ ਪੁਲਿਸ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਤਸਵੀਰ ਤੁਹਾਨੂੰ ਅੰਮ੍ਰਿਤਪਾਲ ਸਿੰਘ ਨੂੰ।
ਲੈ ਪੰਜਾਬੀਓ, ਗੱਲ ਇਹ ਆ ਵੀ ਬਟਾਲਾ ਜਿਹੜੀ ਕਿ ਪੁਲਿਸ ਆ, ਉਹਨਾਂ ਨੇ ਆਪਦੇ ਹਿਰਾਸਤ ਦੇ ਵਿੱਚ ਲੈ ਲਿਆ, ਪਰ ਮੈਂ ਤੁਹਾਨੂੰ ਪਤਾ ਵੀ ਆਪਣੇ ਚੈਨਲ ਤੇ ਮੈਂ ਕਦੇ ਵੀ ਫਰਾਡ ਨਹੀਂ ਕੀਤਾ ਕਿਸੇ ਦੇ ਨਾਲ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਕਿ ਹਲਚਲ ਹੁੰਦੀ ਆ, ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ। ਆਪਣੇ ਚੈਨਲ ਤੇ ਮੈਂ ਕਦੇ ਵੀ ਫਰਾਡ ਗੱਲ ਨਹੀਂ ਪਾਈ ਅਤੇ ਨਾ ਹੀ ਮੈਂ ਪਾਉਂਗਾ। ਪਰ ਜਿਹੜੇ ਚੈਨਲ, ਦੇਖੋ ਕਿੰਨੀ ਵੱਡੀ ਗੱਲ ਹੈ, ਮੈਂ ਤੁਹਾਡੇ ਸਾਹਮਣੇ ਜਿਹੜੀ ਕਿ ਗੱਲ ਧਰੀ ਹੈ, ਤੁਹਾਡੇ ਕੰਨਾਂ ਦੇ ਨਾਲ ਤੁਸੀਂ ਸੁਣਿਆ, ਅੱਖਾਂ ਦੇ ਨਾਲ ਵੇਖਿਆ, ਭਾਈ ਅੰਮ੍ਰਿਤਪਾਲ ਸਿੰਘ ਨੂੰ ਦਿੱਲੀ ਲੈਂਡ ਕਰਾਇਆ ਗਿਆ, ਪੰਜਾਬ ਲਿਆਂਦਾ ਜਾ ਰਿਹਾ ਜਹਾਜ਼ ਦੇ ਰਾਹੀਂ। ਬਟਾਲਾ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ। ਤਾਂ ਤੁਸੀਂ ਹੁਣ ਸਮਝੋ ਕਿ ਬਟਾਲਾ ਜਿਹੜੀ ਪੁਲਿਸ ਆ, ਇਹਦਾ ਕੀ ਲੈਣਾ ਦੇਣਾ ਭਾਈ ਅੰਮ੍ਰਿਤਪਾਲ ਸਿੰਘ ਨਾਲ। ਤਾਂ ਹੁਣ ਤੁਸੀਂ ਗੱਲ ਇਹ ਸਮਝੋ, ਜਿਹੜੇ ਚੈਨਲ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੀਆਂ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰਦੇ ਨੇ, ਝੂਠੀਆਂ ਖਬਰਾਂ ਚਲਾਉਂਦੇ ਨੇ, ਦਰਅਸਲ ਇਹ ਮੈਂ ਜਿਹੜੇ ਕਿ ਮੁੱਦੇ ਆਪਣੇ ਲੋਕਾਂ ਨੂੰ ਜਾਗਰਿਤ ਕਰਨ ਦੀ ਗੱਲ ਹੁੰਦੀ ਆ ਕਿ ਸਾਡੇ ਲੋਕ ਜਾਗਰਿਤ ਹੋ ਜਾਣ। ਪੰਜਾਬ ਦੇ ਵਿੱਚ ਕਈ ਸਾਰੇ ਚੈਨਲ ਨੇ ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਬੜੀ ਹੀ ਅਫਵਾਹ ਉਡਾਉਂਦੇ ਨੇ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਦੇ ਨੇ। ਪਰ ਮੈਂ ਚਾਹੂੰਗਾ ਵੀ ਤੁਸੀਂ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਇਓ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜਿੱਦੇ ਆਉਣਗੇ ਉਸ ਦਿਨ ਪੂਰੇ ਦੇਸ਼ ਦੇ ਵਿੱਚ ਮੈਂ ਕਹਿੰਦਾ ਵੀ ਹਾਹਾਕਾਰ ਮੱਚ ਜਾਣੀ ਹੈ। ਪੂਰੇ ਦੇਸ਼ ਦੀਆਂ ਨਹੀਂ ਬਲਕਿ ਮੈਂ ਕਹਿੰਦਾ ਮੁਲਕਾਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਇਹਨਾਂ ਗੱਲਾਂ ਤੇ, ਇਹਨਾਂ ਚਿਹਰਿਆਂ ਤੇ। ਤਾਂ ਪਰ ਜਿਹੜੇ ਇਹ ਚੈਨਲ ਨੇ, ਹੈ ਮੀਡੀਆ ਦੀ ਨੇ, ਫੀਮੇਲ ਦੇ ਉੱਤੇ ਮਤਲਬ ਜਿਹੜੀ ਕਿ ਸਪੀਚ ਦੇ ਰਹੀ ਹੈ, ਤਾਂ ਬੜਾ ਹੀ ਅਜੀਬੋ ਗਰੀਬ ਜਿਹੜੇ ਕਿ ਬਿਆਨਬਾਜ਼ੀ ਚੱਲ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਚਾਰੇ ਪਾਸਿਓਂ ਮੈਂ ਕਹਿੰਦਾ ਵੀ ਭਾਵਨਾਵਾਂ ਦੇ ਨਾਲ ਪੰਜਾਬ ਦੇ ਲੋਕਾਂ ਨਾਲ ਵੀ ਕਿਤੇ ਨਾ ਕਿਤੇ ਖੇਡਿਆ ਜਾ ਰਿਹਾ। ਪਰ ਮੈਂ ਕਈ ਚੈਨਲਾਂ ਦਾ ਪਹਿਲਾਂ ਵੀ ਤੁਹਾਨੂੰ ਦੱਸ ਰਿਹਾ, ਦੱਸਿਆ ਵੀ ਹੈ, ਆਪਣੇ ਚੈਨਲ ਤੇ ਮੌਜੂਦ ਪਈਆਂ ਗੱਲਾਂ, ਜਿਵੇਂ ਕਿ ਭਾਈ ਅੰਮ੍ਰਿਤਪਾਲ ਦੇ ਖਿਲਾਫ ਏਜੰਡਾ ਚਲਾਇਆ ਜਾ ਰਿਹਾ, ਕਿਉਂਕਿ ਉਹਦੇ ਜਿੰਨੇ ਸਮਰਥਕ ਨੇ, ਚਾਹਣ ਵਾਲੇ, ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ ਜਾ ਰਿਹਾ। ਤਾਂ ਪੰਜਾਬੀਓ, ਮੈਂ ਕਹੂੰਗਾ ਵੀ ਤੁਸੀਂ ਇਹਨਾਂ ਗੱਲਾਂ ਦੇ ਵਿੱਚ ਕਦੇ ਵੀ ਨਹੀਂ ਆਉਣਾ, ਕਿਉਂਕਿ ਦੇਖੋ ਸਰਕਾਰਾਂ ਨੇ ਕਿੰਨੇ ਕਿੰਨੇ ਢੰਗ ਅਪਣਾ ਕੇ, ਹਥਕੰਡੇ ਅਪਣਾਉਂਦੀਆਂ ਨੇ ਤੇ ਬੜਾ ਹੀ ਅਜੀਬੋ ਗਰੀਬ ਖੇਲ ਰਚ ਦਿੰਦੀਆਂ ਨੇ ਇੱਕ ਬੰਦੇ ਦੇ ਖਿਲਾਫ। ਪਰ ਅੰਮ੍ਰਿਤਪਾਲ ਦੇ ਖਿਲਾਫ ਤਾਂ ਖਾਸ ਕਰਕੇ ਜਿਹੜੀ ਕਿ ਖਾਸੋ ਖਾਸ ਸਾਜ਼ਿਸ਼ ਰਚੀ ਜਾ ਰਹੀ ਹੈ, ਗੁੱਝੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਕਿਤੇ ਛਾਪੇ ਪਵਾਏ ਜਾਂਦੇ ਨੇ ਘਰਾਂ ਦੇ ਵਿੱਚ ਉਹਨਾਂ ਦੇ, ਤੇ ਕਿਤੇ ਉਹਨਾਂ ਦੇ ਖਿਲਾਫ ਇਹੋ ਜਿਹੀਆਂ ਜਿਹੜੀਆਂ ਕਿ ਖਬਰਾਂ ਚਲਾਈਆਂ ਜਾਂਦੀਆਂ ਨੇ ਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਕਿ ਭਾਵਨਾਵਾਂ ਨੇ, ਇਹਨਾਂ ਨੂੰ ਬੜੀ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਮੈਂ ਹਰ ਪੰਜਾਬੀ ਨੂੰ ਕਹੂੰਗਾ ਵੀ ਸਾਡੇ ਚੈਨਲ ਤੇ ਜਿਹੜੀ ਗੱਲਬਾਤ ਹੁੰਦੀ ਹੈ, ਉਹ ਕੋਈ ਵੀ ਫਰਾਡ ਮੈਂ ਨਹੀਂ ਕਰਨਾ ਚਾਹੁੰਦਾ ਹੁੰਦਾ। ਮੇਰਾ ਕੰਮ ਹੈ ਸਾਡੇ ਲੋਕਾਂ ਨੂੰ ਸੱਚ ਦਿਖਾਉਣਾ ਕਿ ਇਹ ਚੈਨਲ ਕੀ ਕਰ ਰਹੇ ਨੇ, ਸਾਡੇ ਲੋਕ ਇਹਨਾਂ ਗੱਲਾਂ ਦੇ ਵਿੱਚ ਨਾ ਆਉਣ, ਕਿਉਂਕਿ ਸਾਡਾ ਪੰਜਾਬ ਤਾਂ ਪਹਿਲਾਂ ਹੀ ਘਿਰਿਆ ਹੋਇਆ ਬਹੁਤ ਸਾਰੀਆਂ ਗੱਲਾਂ ਦੇ ਨਾਲ, ਨਸ਼ੇ ਪੱਤਿਆਂ ਤੋਂ ਲੈ ਕੇ ਬੇਰੁਜ਼ਗਾਰੀਆਂ ਤੋਂ ਲੈ ਕੇ, ਤੇ ਆ ਜਿਹੜੀਆਂ ਸਰਕਾਰਾਂ ਨੇ ਤਾਂ ਜਮਾਂ ਹੀ ਮਤਲਬ ਫੱਟੀ ਪੋਚੀ ਹੈ ਸਾਡੇ ਪੰਜਾਬ ਦੀ। ਤੇ ਨੌਜਵਾਨ ਜਿਹੜੇ ਕਿ ਸਾਡੇ ਪੰਜਾਬ ਦੇ ਵਿੱਚ ਮੂਹਰੇ ਲਾ ਕੇ ਕੰਮ ਕਰਦੇ ਸੀ, ਉਹਨਾਂ ਨੂੰ ਉਹ ਅੰਦਰ ਧੱਕੀ ਜਾਂਦੇ ਨੇ ਐਨਐਸਏ ਲਾ ਲਾ ਕੇ। ਪਰ ਮੈਂ ਉਹੀ ਗੱਲ ਫਿਰ ਤੋਂ ਦੁਹਰਾਉਣੀ ਪੈ ਜਾਂਦੀ ਹੈ ਵੀ ਅਸੀਂ ਜਿਹੜਾ ਆਪਣੇ ਚੈਨਲ ਤੇ ਪਾਉਨੇ ਆ, ਉਹਦੇ ਵਿੱਚ ਕੋਈ ਵੀ ਗਲਤ ਚੀਜ਼ ਮੈਂ ਨਹੀਂ ਦਿਖਾਉਣੀ ਚਾਹੁੰਦਾ ਹੁੰਦਾ। ਇਹ ਚੀਜ਼ਾਂ ਮੈਨੂੰ ਕਿਉਂ ਦਿਖਾਉਣੀਆਂ ਦਿਖਾਉਣੀਆਂ ਪਈਆਂ ਨੇ? ਤਾਂ ਕਿ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਖਿਲਵਾੜ ਨਾ ਹੋਵੇ, ਭਾਵਨਾਵਾਂ ਦੇ ਨਾਲ ਲੋਕ ਨਾ ਖੇਡਣ, ਕਿਉਂਕਿ ਇਹ ਲੋਕ ਬੜੇ ਚੰਦਰੇ ਹੋ ਚੁੱਕੇ ਨੇ। ਪੰਜਾਬ ਦੀ ਸਰਕਾਰ ਬੜੀ ਮਾੜੀ ਹੋ ਚੁੱਕੀ ਹੈ, ਕਿਸੇ ਵੀ ਹੱਦ ਤੱਕ ਜਾ ਸਕਦੀ ਹੈ, ਲੋਕਾਂ ਦੀਆਂ ਭਾਵਨਾਵਾਂ ਨਾਲ ਵੀ ਖੇਡ ਸਕਦੀ ਹੈ, ਸਭ ਕੁਝ ਕਰ ਰਹੇ ਹੈ, ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ। ਪਰ ਇਹ ਜਿਹੜੀ ਖਬਰ ਹੈ, ਇਹ ਕਿਸੇ ਫੀਮੇਲ ਦੁਆਰਾ ਸਪੀਚ ਦਿੱਤੀ ਗਈ ਹੈ, ਮੀਡੀਆ ਦਾ ਚੈਨਲ ਹੈ, ਤਾਂ ਇਸ ਚੈਨਲ ਦੇ ਉੱਤੇ ਚਲਾਈ ਗਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਚੁੱਕੇ ਨੇ, ਦਿੱਲੀ ਲੈਂਡ ਕਰਾਇਆ ਗਿਆ, ਬਟਾਲਾ ਪੁਲਿਸ ਨੇ ਹਿਰਾਸਤ ਚ ਲਏ ਨੇ, ਪੰਜਾਬ ਉਹਨਾਂ ਨੂੰ ਲਿਆਂਦਾ ਜਾ ਰਿਹਾ ਜਹਾਜ਼ ਦੇ ਰਾਹੀਂ। ਤਾਂ ਹੁਣ ਤੁਸੀਂ ਆਪ ਸਮਝੋ ਕਿ ਜੇ ਅਗਰ ਖਬਰ ਸਹੀ ਹੋਊਗੀ ਤਾਂ ਅਸੀਂ ਖੁਦ ਕਹਾਂਗੇ, ਪਰ ਇਹ ਜਿਹੜੀਆਂ ਗੱਲਾਂ ਨੇ ਇਹਨਾਂ ਦੇ ਵਿੱਚ ਆਉਣ ਦਾ ਕਿਤੇ ਨਾ ਕਿਤੇ ਸਾਡੇ ਹਰ ਪੰਜਾਬੀ ਦਾ ਕੋਈ ਹੱਕ ਨਹੀਂ, ਕਿਉਂਕਿ ਇਹ ਬਹੁਤ ਸਾਰੀਆਂ ਖੇਡਾਂ ਖੇਡਣਗੇ, ਹਾਲੇ ਹੋਰ ਵੀ ਖੇਡਣਗੇ, ਹਾਲੇ ਤਾਂ ਗੱਲ ਹੀ ਕੁਛ ਨਹੀਂ। ਦੇਖੋ, ਕੱਲ ਉਹਨਾਂ ਨੇ ਇੱਕ ਪਰਚਾ ਮਤਲਬ ਛਾਪਾ ਪਵਾਇਆ ਇਹਦੇ ਚਾਚੇ ਦੇ ਘਰੇ ਅੰਮ੍ਰਿਤਪਾਲ ਦੇ, ਤਾਂ ਹੁਣ ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਸਨਸਨੀ ਫੈਲਾਤੀ ਕਿ ਭਾਈ ਅੰਮ੍ਰਿਤਪਾਲ ਸਿੰਘ ਜਹਾਜ਼ ਦੇ ਰਾਹੀਂ ਲਿਆਂਦੇ ਜਾ ਰਹੇ ਨੇ ਪੰਜਾਬ ਨੂੰ। ਤਾਂ ਤੁਸੀਂ ਸਮਝੋ ਵੀ ਜਿੱਦੇ ਭਾਈ ਅੰਮ੍ਰਿਤਪਾਲ ਸਿੰਘ ਆਉਣਾ, ਉਹਦੇ ਟੈਲੀਵਿਜ਼ਨਾਂ ਤੇ ਕੀ, ਮੋਬਾਈਲਾਂ ਤੇ ਕੀ, ਮੈਂ ਕਹਿੰਦਾ ਵੀ ਪੂਰੀ ਦੁਨੀਆ ਭਰ ਨਹੀਂ, ਦੇਸ਼ ਭਰ ਦੇ ਵਿੱਚ, ਪੂਰੀ ਦੁਨੀਆ ਵਿਸ਼ਵ ਦੇ ਵਿੱਚ ਮੈਂ ਕਹਿੰਦਾ ਵੀ ਉਹਦੇ ਹਾਹਾਕਾਰ ਮੱਚ ਜਾਣੀ ਹੈ। ਤਾਂ ਪਰ ਮੈਂ ਹੁਣ ਇਹੀ ਚਾਹੂੰਗਾ ਵੀ ਸਾਡੇ ਜਿੰਨੇ ਪੰਜਾਬੀ ਨੇ ਇਹਨਾਂ ਗੱਲਾਂ ਤੇ ਨਾ ਧਿਆਨ ਕਰਨ, ਨਾ ਕੋਈ ਭੈਣ, ਨਾ ਕੋਈ ਮਾਂ, ਨਾ ਕੋਈ ਬਜ਼ੁਰਗ, ਨਾ ਕੋਈ ਭਰਾ ਸਾਡਾ, ਨਾ ਕੋਈ ਬੱਚਾ, ਇਹਨਾਂ ਚੀਜ਼ਾਂ ਤੋਂ ਸਤਰਕ ਤਾਂ ਦੇਖੋ ਰਹਿਣਾ ਹੀ ਪਊਗਾ, ਹਨਾ। ਤਾਂ ਪਰ ਮੈਂ ਕਹਿੰਦਾ ਵੀ ਜਿਹੜੀ ਆਪਣੀ ਇਹ ਵੀਡੀਓ ਹੈ, ਇਹਨੂੰ ਤੁਸੀਂ ਵੱਧ ਤੋਂ ਵੱਧ ਆਪਣੇ ਗਰੁੱਪਾਂ ਦੇ ਵਿੱਚ ਪਾ ਸਕਦੇ ਆ, ਤਾਂ ਕਿ ਆਪਣੇ ਲੋਕਾਂ ਤੱਕ ਇਹ ਮੈਸੇਜ ਜਾਵੇ ਕਿ ਭਾਈ ਅੰਮ੍ਰਿਤਪਾਲ ਦੇ ਖਿਲਾਫ ਅੰਦਰੋਂ ਅੰਦਰੀ ਗੁੱਝੇ ਜਿਹੜੇ ਤੀਰ ਚਲਾ ਰਹੇ ਚਲਾਏ ਜਾ ਰਹੇ ਨੇ ਤੇ ਜਿਹੜੀਆਂ ਕਿ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ, ਇਹਨਾਂ ਤੋਂ ਸਾਡੇ ਲੋਕ ਸੂਚਿਤ ਹੋਣ। ਤਾਂ ਮੈਂ ਕਹੂੰਗਾ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਵੀਡੀਓ ਨੂੰ, ਤੇ ਬਾਕੀ ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਹੁੰਦਾ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।